TarnTaran ਦੇ ਕਸਬਾ Nushera pannuan ਵਿਖੇ ਬੀਤੀ ਦੇਰ ਰਾਤ ਨੌਜਵਾਨਾਂ ਦੀ ਆਪਸੀ ਰੰਜਿਸ਼ ਦੇ ਚੱਲਦਿਆਂ ਹੋਏ ਝਗੜੇ ਦੌਰਾਨ ਇੱਕ ਨੌਜਵਾਨ ਦਾ ਤੇਜ਼ਧਾਰ ਹਥਿਆਰਾਂ ਦੀ ਵਰਤੋਂ ਕਰਦਿਆਂ ਕੱਤਲ ਕਰਨ ਦਾ ਮਾਮਲਾ ਸਾਹਮਣੇ ਆਇਆ ਏ। ਮ੍ਰਿਤਕ ਦੀ ਪਹਿਚਾਣ lovepreet Singh ਵਜੋਂ ਹੋਈ ਏ। ਮ੍ਰਿਤਕ ਦਾ 2 ਮਹੀਨੇ ਪਹਿਲਾਂ ਹੀ ਵਿਆਹ ਹੋਇਆ ਸੀ। ਮ੍ਰਿਤਕ ਦੇ ਪਰਿਵਾਰਕ ਮੈਂਬਰਾਂ ਨੇ ਦੱਸਿਆ ਕਿ ਉਹਨਾਂ ਦਾ ਪਿੰਡ ਦੇ ਹੀ ਮੁੰਡਿਆਂ ਨਾਲ ਮੁੰਡੇ ਦਾ ਝਗੜਾ ਚੱਲ ਰਿਹਾ ਸੀ, ਜਿਸ ਦੇ ਚੱਲਦਿਆਂ ਬੀਤੀ ਰਾਤ ਉਹਨਾਂ ਮੁੰਡਿਆਂ ਵੱਲੋਂ ਤੇਜ਼ਧਾਰ ਹਥਿਆਰਾਂ ਨਾਲ ਹਮਲਾ ਕਰ ਦਿੱਤਾ, ਜਿਸ ਕਾਰਨ ਲਵਪ੍ਰੀਤ ਗੰਭੀਰ ਰੂਪ ਵਿੱਚ ਜ਼ਖ਼ਮੀ ਹੋ ਗਿਆ। ਲਵਪ੍ਰੀਤ ਨੂੰ ਹਸਪਤਾਲ ਲੈ ਜਾਂਦਿਆਂ ਰਸਤੇ ਵਿੱਚ ਮੌਤ ਹੋ ਗਈ ਏ। ਮ੍ਰਿਤਕ ਦੇ ਪਰਿਵਾਰਕ ਮੈਂਬਰਾਂ ਨੇ ਦੋਸ਼ੀਆਂ ਖਿਲਾਫ ਸਖਤ ਕਾਰਵਾਈ ਦੀ ਮੰਗ ਕੀਤੀ ਹੈ।
ਗੱਲਬਾਤ ਜੀ, ਮੁੰਡੇ ਮੁੰਡੇ ਲੜੇ ਜੀ ਆ ਕੇ, ਉਹਨਾਂ ਨੇ ਨਹੀਂ ਦੱਸਿਆ ਤੇ ਮੈਂ ਇੱਥੇ ਮੋਟਰਸਾਈਕਲ ਲੈ ਕੇ ਲੰਘਣ ਡਿਆ ਤੇ ਉਹ ਰੋੜੇ ਮਾਰਨ ਲੱਗ ਪਏ, ਉਹਦਾ ਮੋਟਰਸਾਈਕਲ ਭਜਾ ਕੇ ਮੈਂ ਲੈ ਗਿਆ। ਫਿਰ ਮੈਂ ਆਇਆ ਤੇ ਮੇਰੇ ਮੁੰਡੇ ਕਹਿੰਦੇ, ਪਾਪਾ ਨਾ ਜਾ ਬਾਹਰ, ਕੰਮ ਖਰਾਬ ਹੋਊਗਾ। ਮੈਂ ਮਾੜਾ ਮੋਟਾ ਤੁਹਾਨੂੰ ਪਤਾ ਕਰਨਾ ਪੈਂਦਾ। ਫਿਰ ਉਹਨਾਂ ਫਿਰ ਮੇਰੇ ਦਾਤਰ ਮਾਰਨੇ ਇੱਥੇ ਸ਼ੁਰੂ ਕਰਤੇ ਤੇ ਉਹ ਆਇਆ ਭੱਜਾ ਵੀ ਪਾਪਾ ਨੂੰ ਬਚਾ ਲਾਂ, ਤੇ ਉਹਨਾਂ ਉਹਦੇ ਕਿਰਚ ਮਾਰੀ ਆ ਤੇ ਪਹਿਲਾਂ ਦਾਤਰ ਮਾਰਿਆ, ਮੁੜ ਕੇ ਕਿਰਚ ਮਾਰ ਕੇ ਐਂ ਖਿੱਚ ਲਈ ਤੇ ਨਾਲ ਨਾਲ ਨਾੜਾਂ ਬਾਹਰ ਆ ਗਈ ਸਰ।
ਅੱਛਾ।
ਕੋਈ ਆਈ ਨਹੀਂ ਸਰ, ਇੱਥੇ ਪਾਣੀ ਪਾਇਆ ਮੂੰਹ ਦੰਨ ਤੋੜੀ ਲਵਪ੍ਰੀਤ ਜੀ। ਕੀ ਦੇ ਮੁੰਡੇ ਲੜੇ ਆ ਜੀ।
ਆਪਸ ਚ?
ਆਪ ਵਿੱਚ ਹੀ ਲੜੇ ਆ, ਪਤਾ ਨਹੀਂ ਮੋਬਾਈਲ ਤੁਹਾਡੇ ਕਿ ਕਤਲ ਜੀ, ਮਤਲਬ ਉਹਨਾਂ ਨੇ ਮੈਨੂੰ ਘਰੇ ਦੱਸਿਆ ਨਹੀਂ, ਉਹਨਾਂ ਨੇ ਵੀ ਦੱਸਿਆ, ਇਹਨਾਂ ਨੇ ਦੱਸਿਆ। ਸਾਡੇ ਮੇਰੇ ਮੁੰਡੇ ਲੜੇ ਆ ਤੇ ਉਹਨੂੰ ਕੱਲਾ ਵੇਖ ਕੇ ਗਲ ਪੈ ਗਏ ਆ। ਅਸੀਂ ਪਿਓ ਪੁੱਤ ਹੈਗੇ ਆ ਤੇ ਐਵੇਂ ਮੈਨੂੰ ਬਚਾਉਣ ਆਏ ਤੇ ਉਹਨੂੰ ਮਾਰਤਾ।
ਇਸ ਤਰ੍ਹਾਂ ਹੀ ਗੱਲਬਾਤ, ਉਹ ਆਏ ਤੇ ਉਹਨਾਂ ਆਉਂਦੇ ਹੀ ਪਹਿਲੋਂ ਮਾਸੜ ਹੋਣਾਂ ਤੇ ਹਮਲਾ ਕੀਤਾ ਤੇ ਬਾਅਦ ਚ ਉੱਥੇ ਕਰਤਾ ਹਮਲਾ। ਉਸ ਤਰ੍ਹਾਂ ਹੀ ਕੱਛੇ ਸਮੇਤ ਹੀ ਉਹ ਭੱਜ ਆਇਆ ਛਡਾਉਣ ਇਹਨਾਂ ਨੂੰ ਤੇ ਉਹ ਇੱਥੇ ਗਾੜੀ ਆਇਆ, ਇਕੱਲਾ ਆਇਆ ਗਾੜੀ, ਤੇ ਉਹ ਪਹਿਲੋਂ ਉਹਨਾਂ ਥੱਲੇ ਦਾ ਉਹ ਕਿਰਚ ਲੰਘਾਤੀ ਇੱਥੇ ਤੇ ਫਿਰ ਸਰ 'ਚ ਜਦੋਂ ਉੱਠ ਲੱਗਾ, ਸਰ 'ਚ ਦਾਤਰ ਮਾਰਤੇ ਉਹਦੇ ਸਿੱਧੇ ਮੌਕੇ ਤੇ। ਫਿਰ ਉਹ ਡਿੱਗਦਾ, ਫਿਰ ਖੂਨ ਨਹੀਂ ਇੱਥੇ ਅੱਧੇ ਜ਼ਿਆਦਾ ਖੂਨ ਇੱਥੇ ਨਿਕਲ ਗਿਆ ਉਹਦਾ ਤੇ ਹਸਪਤਾਲ ਉਹਨੂੰ ਖੜਿਆ, TarnTaran ਵੀ ਖੜਿਆ, TarnTaran ਵੀ ਜਵਾਬ ਹੋ ਗਿਆ। ਫਿਰ ਅੰਮ੍ਰਿਤਸਰ ਖੜਿਆ, ਅੰਮ੍ਰਿਤਸਰ ਵੀ ਕਹਿੰਦੇ ਨਹੀਂ, ਡੈਥ ਹੋ ਗਈ। ਵਿਆਹਿਆ ਮੁੰਡਾ, ਹਾਲੇ 2 ਮਹੀਨੇ ਹੋਏ ਜੋ ਵਿਆਹ ਨੂੰ।
ਉਧਰ ਪੁਲਿਸ ਵੱਲੋਂ ਮੌਕੇ ਤੇ ਪਹੁੰਚ ਕੇ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ। ਡੀਐਸਪੀ ਪੱਟੀ ਲਵਕੇਸ਼ ਸੈਣੀ ਨੇ ਦੱਸਿਆ ਕਿ ਪੁਲਿਸ ਵੱਲੋਂ ਮ੍ਰਿਤਕ ਦੇ ਪਰਿਵਾਰਕ ਮੈਂਬਰਾਂ ਦੇ ਬਿਆਨਾਂ ਤੇ ਚਾਰ ਲੋਕਾਂ ਖਿਲਾਫ ਕਤਲ ਦਾ ਮਾਮਲਾ ਦਰਜ ਕਰਕੇ ਤਿੰਨ ਲੋਕਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ।
ਜੀ, ਕੱਲ ਰਾਤ ਨੂੰ ਨਾ 7-8 ਵਜੇ ਦੇ ਕਰੀਬ ਇਹਨਾਂ ਦੀ ਲੜਾਈ ਹੋਈ ਸੀ, ਦਾਤਰ ਵਗੈਰਾ ਨਾਲ ਇਹ ਲੜੇ ਸੀ ਤੇ ਉਸ ਤੋਂ ਬਾਅਦ ਜਦੋਂ ਇਹ ਦਰਖਾਸਤ ਦੇਣ ਆਏ ਤਾਂ ਦਰਖਾਸਤ ਵਗੈਰਾ ਆਪਾਂ ਲਈ, ਪਰ ਰਾਤੀ 10-11 ਵਜੇ ਦੇ ਕਰੀਬ ਪਤਾ ਲੱਗਿਆ ਕਿ ਇਹਦੀ ਡੈਥ ਹੋ ਗਈ ਹੈ ਅੰਮ੍ਰਿਤਸਰ ਹਸਪੀਟਲ ਜਿੱਥੇ ਦਾਖਲ ਸੀ। ਤੇ ਡੈਥ ਹੋਣ ਤੋਂ ਬਾਅਦ ਤੁਰੰਤ ਕਾਰਵਾਈ ਕਰਦੇ ਹੋਏ ਆਪਾਂ ਮੁਦਈ ਦੇ ਬਿਆਨਾਂ ਤੇ ਪਰਚਾ ਦਰਜ ਕੀਤਾ। ਇਸ ਵਿੱਚ ਟੋਟਲ 4 ਦੋਸ਼ੀ ਨੇ, ਜਿਨ੍ਹਾਂ ਚੋਂ ਆਪਾਂ ਤਿੰਨ ਦੀ ਅਰੈਸਟ ਕਰ ਚੁੱਕੇ ਹਾਂ ਤੇ ਚੌਥੇ ਦੀ ਭਾਲ ਜਾਰੀ ਹੈ, ਉਹ ਵੀ ਆਪਾਂ ਸ਼ਾਮ ਤੱਕ ਜਾਂ ਰਾਤ ਤੱਕ ਉਹਨਾਂ ਨੂੰ ਫੜ ਲਵਾਂਗੇ। ਇਹ ਜਵਾਨ ਜਿਹੇ ਮੁੰਡੇ ਸੀ ਤੇ ਆਪਸ 'ਚ ਇਹਨਾਂ ਦੇ ਕਾਫੀ ਟਾਈਮ ਤੋਂ ਤੂੰ ਤੂੰ ਮੈਂ ਮੈਂ ਲੜਾਈ ਵਗੈਰਾ ਚੱਲਦੀ ਆ ਰਹੀ ਸੀ ਤੇ ਬਾਕੀ ਜਿਹੜੀ ਐਕਚੁਅਲ ਰੰਜਿਸ਼ ਹੈਗੀ ਆ, ਉਹ ਜੇ ਆਪਾਂ ਕਲੀਅਰ ਕਰ ਰਹੇ ਹਾਂ।